ਸੱਜਣਾ ਰਾਹ ਤੇਰਾ ਤੱਕ ਤੱਕ ਹਾਰੀ ਆਂ।
ਪਹਿਲਾਂ ਨਾ ਮੇਰੇ ਮਾਈਕ ਦੀ ਆਵਾਜ਼ ਨਹੀਂ ਸੀ ਆਉਂਦੀ। ਆ ਇੱਥੇ ਮੈਂ ਆਪਣਾ ਮਾਈਕ ਅੰਦਰਲੀ ਸਾਈਡ ਲਾਇਆ ਹੋਇਆ। ਉਹ ਅੰਕਲ ਹੁਣੀ ਕੰਮ ਕੁਮ ਕਰਦੇ ਪਏ ਉੱਥੇ, ਤੇ ਇਹੀ ਰੀਜ਼ਨ ਹੈ ਵੀ ਦੋ ਕੁ ਵੀਕ ਮੈਂ ਐਡੀਟਿੰਗ ਤੋਂ ਪਰੇ ਰਹਿਣਾ ਚਾਹੁੰਦਾ ਸੀ।
ਲਓ ਜੀ, ਅੱਜ ਦਾ ਵੈਦਰ ਜਿਹੜਾ ਬਹੁਤ ਵਧੀਆ, ਬਾਹਰ ਬਹੁਤ ਸੋਹਣਾ ਮੌਸਮ ਹੋਇਆ ਤੇ ਬਾਹਰ ਨਿਕਲਦੇ ਹਾਂ, ਥੋੜ੍ਹੀ ਬਹੁਤ ਗੱਪਸ਼ਪ ਕਰਦੇ ਹਾਂ ਤੇ ਬਸ ਛੋਟੀ ਜਿਹੀ ਵੀਡੀਓ ਬਣਾਉਣੀ ਹੈ। ਉਹਦਾ ਮੈਂ ਰੀਜ਼ਨ ਇਸ ਵੀਡੀਓ 'ਚ ਦੱਸੂੰਗਾ ਕਿਉਂ, ਤੇ ਆਓ ਚੱਲੀਏ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਪੰਜ ਵੱਜ ਰਹੇ ਨੇ, ਮਾਰਚ ਦਾ ਮਹੀਨਾ ਹੈ ਤੇ ਵੈਦਰ ਪੂਰਾ ਸੈੱਟ ਪਿਆ, ਯਾਨੀ ਕਿ ਧੁੱਪ ਹੈਗੀ ਹੈ। ਉਹ ਅੰਕਲ ਹੁਣੀ ਕੰਮ ਕੁਮ ਕਰਦੇ ਪਏ ਉੱਥੇ, ਤੇ ਘਰੋਂ ਨਿਕਲਿਆ ਸੀ ਹੁਣ ਮੈਂ, ਕਿਉਂਕਿ ਸਵੇਰੇ ਸਵੇਰੇ ਹੁੰਦੀ ਆਈਸ। ਕੰਮ ਤੇ ਜਾਣ ਲੱਗੇ ਵੀ ਪਹਿਲਾਂ ਹੁੰਦਾ ਸੀ ਹਨੇਰਾ ਜਿਹਾ, ਪਰ ਹੁਣ ਵਧੀਆ, ਬਹੁਤ ਵਧੀਆ ਹੋ ਗਿਆ। ਯਾਨੀ ਹੁਣ ਛੇ ਸਾਢੇ ਛੇ ਵਜੇ ਤੱਕ ਦਿਨ ਜਿਹਾ ਰਹਿੰਦਾ ਚੜ੍ਹਿਆ, ਹੈ ਨਾ। ਪਹਿਲਾਂ ਨਾ ਮੇਰੇ ਮਾਈਕ ਦੀ ਆਵਾਜ਼ ਨਹੀਂ ਸੀ ਆਉਂਦੀ। ਆ ਇੱਥੇ ਮੈਂ ਆਪਣਾ ਮਾਈਕ ਅੰਦਰਲੀ ਸਾਈਡ ਲਾਇਆ ਹੋਇਆ। ਲਓ ਜੀ, ਇੱਕ ਚੀਜ਼ ਸਿੱਖੀ ਹੈ ਮੈਂ ਆਪਣੇ YouTube ਵਾਲੇ ਜਿਹੜਾ ਲਾਈਨ ਹੈ ਜਾਂ ਵੀਡੀਓ ਐਡੀਟਿੰਗ ਵਾਲੀ ਜਿਹੜੀ ਲਾਈਨ ਹੈ ਨਾ, ਬਹੁਤੀ ਜ਼ਿਆਦਾ ਐਡੀਟਿੰਗ ਨਹੀਂ ਕਰਨੀ। ਮਤਲਬ ਵੀਡੀਓ ਨੂੰ ਜਿੰਨਾ ਸਿੰਪਲ ਰੱਖੋ ਉਨਾ ਵਧੀਆ, ਕਿਉਂਕਿ ਮੰਨ ਲਓ ਘੰਟੇ ਦੀ ਤੁਸੀਂ ਵਲੌਗ ਕਰ ਰਹੇ ਹੋ, ਕੋਈ ਵੀਡੀਓ ਬਣਾ ਰਹੇ ਹੋ, ਚਾਰ ਪੰਜ ਘੰਟੇ ਉਹਨੂੰ ਐਡਿਟ ਕਰਨ 'ਚ ਲੱਗ ਜਾਂਦੇ ਨੇ। ਤੇ ਇਹੀ ਰੀਜ਼ਨ ਹੈ ਵੀ ਦੋ ਕੁ ਵੀਕ ਮੈਂ ਐਡੀਟਿੰਗ ਤੋਂ ਪਰੇ ਰਹਿਣਾ ਚਾਹੁੰਦਾ ਸੀ। ਵੀਡੀਓ ਸ਼ੂਟ ਕਰਨਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਬਟ ਇਹ ਹੈ ਵੀ ਐਡੀਟਿੰਗ ਜਿਹੜੀ ਹੈ ਨਾ, ਡੀਟੇਲ ਦੇ ਵਿੱਚ ਐਡਿਟ ਕਰਨਾ, ਤੇ ਮੈਂ ਸੋਚਿਆ ਦੋ ਦੋ ਕੁ ਵੀਕ ਪਰਹੇਜ਼ ਰੱਖਦੇ ਹਾਂ ਇਸ ਚੀਜ਼ ਤੋਂ। ਮੇਰੇ ਜੀ YouTube 'ਤੇ ਜਿਹੜੀ ਸ਼ੁਰੂਆਤ ਹੈ ਉਹ ਹੋਈ ਸੀ ਇੱਕ ਮਿਊਜ਼ਿਕ ਚੈਨਲ ਤੋਂ, ਤੇ ਕਦੋਂ ਉਹ ਮਿਊਜ਼ਿਕ ਚੈਨਲ ਵਲੌਗ ਦੇ ਦੌਰ ਜਦੋਂ ਆਇਆ ਨਾ, ਵਲੌਗ ਦਾ ਦੌਰ ਉਹਦੇ 'ਚ ਬਦਲ ਗਿਆ, ਤੇ ਜਿਹੜਾ ਮੇਰੇ ਕੰਟੈਂਟ ਸੀ ਮਿਕਸ ਹੋ ਗਈ, ਆਡੀਅੰਸ ਮਿਕਸ ਹੋ ਗਈ। ਉਸ ਤੋਂ ਬਾਅਦ ਤਿੰਨ ਕੁ ਸਾਲ ਮੈਂ ਵਲੌਗ ਬਣਾਏ ਨਹੀਂ ਜਾਂ ਕੋਈ ਅਪਲੋਡ ਹੀ ਨਹੀਂ ਕੀਤੀ, ਮਿਊਜ਼ਿਕ ਦੇ ਰਿਲੇਟਡ ਵੀ ਕੋਈ ਵੀਡੀਓ ਮੈਂ ਅਪਲੋਡ ਨਹੀਂ ਕੀਤੀ। ਫਿਰ ਕਾਫੀ ਸਾਰੀਆਂ ਚੀਜ਼ਾਂ ਮੈਂ ਦੇਖੀਆਂ ਕਿ ਕਾਫੀ ਸਾਰੀਆਂ ਨਵੀਆਂ ਚੀਜ਼ਾਂ ਮੈਂ ਟਰਾਈ ਕੀਤੀਆਂ। ਜਦੋਂ ਤੁਸੀਂ ਆਪਣੇ ਕੰਟੈਂਟ ਤੋਂ ਵੱਖਰੀ ਚੀਜ਼ ਟਰਾਈ ਕਰਦੇ ਹੋ ਨਾ, ਆਪਣੇ ਬਿਲਕੁਲ ਹੀ ਡਿਫਰੈਂਟ ਕੰਟੈਂਟ ਪਾਉਣੇ ਲੱਗ ਜਾਂਦੇ ਹੋ, ਉਸ ਤੋਂ ਬਾਅਦ ਕੀ ਹੁੰਦਾ ਵੀ ਤੁਹਾਡਾ ਚੈਨਲ ਜਿਹੜਾ ਹੈ ਫਰੀਜ਼ ਹੋਣਾ ਸ਼ੁਰੂ ਹੋ ਜਾਂਦਾ, ਤੁਹਾਡੀ ਆਡੀਅੰਸ ਜਿਹੜੀ ਹੈ ਮਿਕਸ ਹੋਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਮੇਰੇ ਵੀ ਚੈਨਲ ਦੇ ਨਾਲ ਇੱਦਾਂ ਹੀ ਕੁਛ ਹੋਇਆ, ਤੇ ਅੱਜ ਉੱਦਾਂ ਦਿਲ ਕੀਤਾ ਵੀ ਕੋਈ ਵੀਡੀਓ ਵਗੈਰਾ ਬਣਾ ਲੈਂਦੇ ਹਾਂ। ਮੇਰੇ ਪਿੱਛੇ ਤੁਸੀਂ ਬਰਡਸ ਦੀ ਜਿਹੜੀ ਆਵਾਜ਼ ਹੈ ਸੁਣ ਰਹੇ ਹੋਵੋਗੇ, ਸੁਣੋ।
ਇੱਕ ਗੱਲ ਦੱਸਦਾ ਤੁਹਾਨੂੰ ਮੈਂ ਨਾ, ਤਾਨਸੇਨ ਦਾ ਨਾਮ ਤੁਸੀਂ ਸੁਣਿਆ ਹੋਏਗਾ, ਤੇ ਜਿਹੜੇ ਤਾਨਸੇਨ ਦੇ ਉਸਤਾਦ ਜੀ ਸੀ, ਸਵਾਮੀ ਹਰੀਦਾਸ, ਜੇ ਮੈਂ ਗਲਤ ਨਾ ਹੋਵਾਂ ਤੇ।
ਸਵਾਮੀ ਹਰੀਦਾਸ ਜੀ ਸੀ ਨਾ, ਉਹ ਉਹਨਾਂ ਦੇ ਉਸਤਾਦ ਜੀ ਸੀਗੇ ਬਾਬਾ ਮਰਦਾਨਾ ਜੀ। ਤੇ ਚੰਗੇ ਦੋਸਤ ਵੀ ਸੀਗੇ, ਬਹੁਤ ਹੀ ਚੰਗੇ ਫਰੈਂਡ ਸੀਗੇ। ਤੇ ਇਹ ਗੱਲ ਮੈਂ ਇਸ ਕਰਕੇ ਦੱਸ ਰਿਹਾ ਵੀ ਇਹ ਜਿਹੜਾ ਮੇਰਾ ਚੈਨਲ ਹੈ, ਇਹ ਪਹਿਲੇ ਮਿਊਜ਼ਿਕ ਦਾ ਚੈਨਲ ਹੁੰਦਾ ਸੀ, ਯਾਨੀ ਕਿ ਸੱਤ ਛੇ ਸਾਲ ਪੁਰਾਣੀ ਵੀਡੀਓ ਵੀ ਇਹਦੇ ਤੇ ਪਈ ਹੋਣੀ ਹੈ ਕਿਤੇ ਨਾ ਕਿਤੇ। ਵੀਡੀਓ ਨੂੰ ਫਿਨਿਸ਼ ਕਰਦੇ ਹਾਂ ਤੇ ਇਸੇ ਦੇ ਨਾਲ ਮੈਂ ਗਾਣਾ ਸੁਣਾ ਦਿੰਦਾ ਤੁਹਾਨੂੰ, ਕਿਉਂਕਿ ਮੌਸਮ ਅੱਜ ਵਧੀਆ, ਵੈਦਰ ਅੱਜ ਬਹੁਤ ਸੋਹਣਾ ਹੈ। ਸੱਜਣਾ ਰਾਹ ਤੇਰਾ ਤੱਕ ਤੱਕ ਹਾਰੀਆਂ, ਸੱਜਣਾ ਰਾਹ ਤੇਰਾ ਤੱਕ ਤੱਕ ਹਾਰੀਆਂ, ਦਿਲ ਦੇ ਮੈਂ ਬੂਹੇ ਖੋਲ੍ਹੇ, ਨੈਣਾਂ ਦੀਆਂ ਬਾਰੀਆਂ, ਓ ਸੱਜਣਾ ਰਾਹ ਤੇਰਾ। ਲਓ ਜੀ, ਇਸੇ ਦੇ ਨਾਲ ਵਲੌਗ ਨੂੰ, ਜਿਹੜਾ ਛੋਟਾ ਜਿਹਾ ਵਲੌਗ ਸੀ ਵੈਸੇ ਤਾਂ, ਇਹਨੂੰ ਫਿਨਿਸ਼ ਕਰਦੇ ਹਾਂ ਤੇ ਕੱਲ੍ਹ ਨੂੰ ਦੇਖਦੇ ਹਾਂ। ਕੱਲ੍ਹ ਨੂੰ ਹੈਗਾ ਸੰਡੇ, ਕਿਤੇ ਬਾਹਰ ਨੂੰ ਨਿਕਲੇ ਤੇ, ਕਿਉਂਕਿ ਵੈਦਰ ਕੱਲ੍ਹ ਨੂੰ ਵੀ ਵਧੀਆ, ਕਿਤੇ ਬਾਹਰ ਨਿਕਲੇ ਤਾਂ ਕੋਈ ਨਾ ਕੋਈ ਵੀਡੀਓ ਸ਼ੂਟ ਕਰ ਲਾਂਗੇ, ਕੋਈ ਗੱਲਬਾਤ ਕਰ ਲਾਂਗੇ, ਜਿੱਦਾਂ ਅੱਜ ਮੈਂ ਤੁਰਦੇ ਫਿਰਦੇ ਕੋਈ ਗੱਲਬਾਤ ਕਰਤੀ ਹੈ ਨਾ। ਤੇ ਜੀ ਆਪਣਾ ਖਿਆਲ ਰੱਖਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ।